ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਵਿਸਾਖ ਦੇ ਮਹੀਨੇ ਤੇ ਵਿਸਾਖੀ ਦਾ ਤਿਉਹਾਰ ਮਨਾਇਆ ਜਾਂਦਾ। ਅੱਜ ਖਾਲਸੇ ਦਾ ਜਨਮ ਦਿਨ ਵੀ ਹੈ। ਖਾਲਸਾ ਪੰਥ ਦੀ ਸਾਜਨਾ ਹੋਈ ਸੀ ਅੱਜ ਦੇ ਦਿਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ। ਸੋ ਅੱਜ ਆਪਾਂ ਵੀ ਆਪਣੇ ਖੇਤ ਆਏ ਹਾਂ। ਆਪਣੀ ਸੋਨੇ ਵਰਗੀ ਕਣਕ, ਇਹਨੂੰ ਅੱਜ ਸਾਈਡਾਂ ਤੋਂ ਰਾਹ ਬਣਾ ਕੇ ਤੇ ਵਢਾਉਣ ਲਈ ਪੱਕੀ ਹੋਈ ਹੈ, ਤਿਆਰ ਹੈ। ਆਹ ਜੀ ਆਪਣੀ ਕਣਕ, ਵਾਹਿਗੁਰੂ ਦਾ ਦਿੱਤਾ ਖਜ਼ਾਨਾ। ਮੇਰਾ ਵੱਡਾ ਬ੍ਰਦਰ ਤੇ ਮੈਂ ਦੋਨੋਂ ਜਣੇ ਇਸ ਕਣਕ ਦੇ ਚਾਰੋਂ ਪਾਸੋਂ ਰਾਹ ਬਣਾਉਂਦੇ ਹੋਏ। ਵਾਹਿਗੁਰੂ ਜੀ ਸਭ ਨੂੰ ਖੁਸ਼ੀਆਂ ਦੇਵੇ, ਸਭ ਨੂੰ ਅੰਨ ਧਨ ਦੇਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।